ਮੈਂ ਮੇਰਾ ਨਾਮ ਮੋਨਿਕਾ ਜੀ ਮੈਂ ਤਰਸੀਮ ਕੁਮਾਰ ਦੀ ਵਾਈਫ ਆ ਮੈਂ ਇੱਥੇ ਆਪਣੇ ਘਰ ਰਹਿੰਦੀ ਆ ਆ ਕੇ ਤੇ ਮੈਨੂੰ ਇੱਥੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਕਹਿੰਦਾ ਕਿ ਇੱਥੋਂ ਪਾਣੀ ਜਿਹੜਾ ਤੇਰਾ ਰੜਕੇ ਜਾਂਦਾ 2 ਸਾਲ ਹੋ ਗਏ ਮੇਰੇ ਹਸਬੰਦ ਦਾ ਟ੍ਰਾਂਸਪਲੈਂਟ ਹੋਇਆ ਮੈਂ ਆਪਣੀ ਕਿਡਨੀ ਡੋਨੇਟ ਕੀਤੀ ਆਪਣੇ ਹਸਬੰਦ ਨੂੰ ਉਸ ਤੋਂ ਬਾਅਦ ਮੇਰੇ ਬ੍ਰੇਨ 'ਚ ਟਿਊਮਰ ਆਇਆ ਤੇ ਮੇਰਾ ਜਿਹੜਾ ਮੈਂਟਲੀ ਜਿਹੜਾ ਹੈ ਕਿ ਮੇਰਾ ਉਹ ਕੀ ਕਹਿੰਦੇ ਨੇ ਨਾੜਾ ਬਲੌਕ ਹੋ ਗਈਆਂ ਤੇ ਮੇਰੀ ਅੱਖਾਂ ਦੀ ਲਾਈਟ ਚਲੀ ਗਈ ਹੈ ਪਹਿਲਾਂ ਮੈਂ ਆਪੀ ਕੰਮ ਕਰਦੀ ਸੀ ਪਾਣੀ ਕੱਢ ਦਿੰਦੀ ਸੀ ਹੁਣ ਮੇਰੇ ਕੋਲ ਪਾਣੀ ਨਹੀਂ ਨਿਕਲਦਾ ਤੇ ਮੈਂ ਕਮਾ ਵਾਲਿਆਂ ਲਈਆਂ ਕਮਾ ਵਾਲਿਆਂ ਕਦੀ ਪਾਣੀ ਕੱਢ ਦਿੰਦੀਆਂ ਕਦੀ ਨਹੀਂ ਕੱਢਦੀਆਂ ਮੈਨੂੰ ਕਹਿੰਦਾ ਤੇਰੇ ਕੋਲ ਹੁੰਦਾ ਠੀਕ ਹੈ ਨਹੀਂ ਹੁੰਦਾ ਤੇ ਘਰ ਚੁੱਕੇ ਇੱਥੇ ਢੋੜ ਜਾ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਇਹਨੇ ਮੈਂ ਮੈਂ ਘਰ ਚੁੱਕੇ ਮੈਂ ਕਿੱਥੇ ਢੋੜ ਜਾ ਮੇਰੇ ਨਾਲ ਬੈਸੋਬੈਸੀ ਕੀਤੀ ਹੈ ਇਹਨੇ ਬੜੀ ਬੋਲੇ ਬੋਲਿਆ ਬੜਾ ਮੇਰੇ ਹਸਬੰਦ ਆਇਆ ਮੇਰਾ ਮੁੰਡਾ ਆਇਆ ਵਾ ਦੁਕਾਨ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਜਨਾਨੀ ਦੇ ਨਾਲ ਇਹਨੇ ਐਸਾ ਕੀਤਾ ਉਧਕਾਨ ਤੋਂ ਆਇਆ ਇੱਥੇ ਖੜਾ ਸੀ ਉਹਨਾਂ ਨੇ ਇਹਨੂੰ ਹੱਥ ਹੀ ਲਾਇਆ ਤੇ ਲੰਮੇ ਪੈ ਗਿਆ ਕਹਿੰਦਾ ਆ ਕੇ ਤੇ ਮੈਨੂੰ ਮਾਰੋ ਫੇ ਤਾਂ ਮੈਂ ਦੱਸਾਂਗਾ ਕਿ ਤੁਹਾਡਾ ਕੀ ਬੰਦਾ ਆ ਆ ਕੇ ਤੇ ਮੈਨੂੰ ਮਾਰੋ ਇਹ ਤੁਹਾਨੂੰ ਹੁਣ ਮੈਂ ਸਵਾਲ ਦੱਸਾਂਗਾ ਇਹ ਕੁਐਸਚਨ ਨੇ ਸਾਡੇ ਨਾਲ ਕੀਤਾ ਹੈ ਅਸੀਂ ਹਰਾਸ਼ਮੈਂਟ ਚਰਨ ਦੇ ਨਹੀਂ ਹੈਗੇ ਮੇਰਾ ਹਸਬੰਦ ਕਿੰ ਟਿਕਣ ਟੇ ਬਾਦ ਦਵਾਈਆਂ ਖਾਂਦਾ ਮੈਂ ਦਵਾਈਆਂ ਤੇ ਲੱਗੀ ਹੋਈ ਆ ਤੇ ਅਸੀਂ ਨਹੀਂ ਅਸਲੀ ਪੂਆ ਮੁੰਡਾ ਉਹਦੇ ਨਾਲ ਗੱਲਬਾਤ ਕੀਤੀ ਹੈ ਮਤਲਬ ਆਪਣੇ ਆਪਣੇ ਮੁੰਡੇ ਜੇ ਬੁਲਾਉਂਦੇ ਨਹੀਂ ਰੋਟੀ ਦਿੰਦੇ ਇਹਨੂੰ ਇਹਨੂੰ ਨਾ ਬੁਲਾਉਂਦੇ ਨਾ ਖਵਾਉਂਦੇ ਇੱਥੇ ਇਕੱਲਾ ਰਹਿੰਦਾ ਛਦਾਈਆਂ ਵਾਂਗਰ ਫਿਰਦਾ ਨਾ ਇਹਨੂੰ ਪੁੱਛਦੇ ਆ ਇੱਥੇ ਇਕੱਲਾ ਹੀ ਰਹਿੰਦਾ ਗਲੀ ਮੱਲੇ ਵਾਲੇ ਇਹਨੂੰ ਪਾਣੀ ਦਿੰਦੇ ਗਲੀ ਮੱਲੇ ਵਾਲੇ ਸਾਡੇ ਕੋਲ ਮੰਗ ਮੰਗ ਚਾਹਾਂ ਪੀਂਦਾ ਸਾਡੇ ਕੋਲ ਮੰਗ ਮੰਗ ਕੇ ਰੋਟੀ ਖਾਂ ਪਾਣੀ ਪੀਂਦਾ ਰੋਟੀ ਖਾਂਦਾ ਇੱਥੇ ਇਹਨੂੰ ਅਜੇ ਆਪਣੇ ਮੂਹੋਂ ਪੁੱਤਰ ਕੋਈ ਨਹੀਂ ਪੁੱਛਦਾ ਨਾ ਵੱਡਾ ਪੁੱਛਦਾ ਨਾ ਛੋਟਾ ਪੁੱਛਦਾ ਵੀ ਕੁੱਟਮਾਰ ਕਰਦੇ ਵੱਡਾ ਛੋਟਾ ਮੁੰਡਾ ਤੇ ਬੜਾ ਕੁੱਟਦਾ ਜੇ ਇੱਕ ਦਿਨ ਉਨੇ ਛੋਟੇ ਨੇ ਫੜ ਕੇ ਚਪੇੜਾ ਮਾਰੀਆਂ ਸੋਟੀ ਜੀ ਵੀ ਇੱਥੇ ਪਈ ਹੈ ਕਹਿੰਦਾ ਹੀ ਮੈਂ ਲੱਗਦਾ ਤੋੜ ਦੇ ਮੇਰਾ ਆਦਮੀ ਗਿਆਸ਼ ਡਾਲੋ ਜੇਦਾ ਐਡਾ ਵੱਡਾ ਕੱਟ ਢਿੱਡ ਤੇ ਪ੍ਰੇਸ਼ਨ ਹੋਇਆ ਉਹ ਫੇਰ ਵੀ ਇਹਨੂੰ ਜਫਾ ਮਾਰ ਕੇ ਤੇਨੂੰ ਅੰਕਲ ਨੂੰ ਲੈ ਗਏ ਅੰਦਰ ਕਿ ਤੈਨੂੰ ਤੂੰ ਅੰਦਰ ਚੱਲ ਐਵੇਂ ਤੈਨੂੰ ਮਾਰ ਦੇਗਾ ਸੱਟਾ ਮਾਰ ਦੇਗਾ ਤੇ ਕੀ ਤੇ ਲੈ ਗਏ ਅੰਦਰ ਤੇ ਦੇ ਮੁੰਡੇ ਕੋ ਪਹਚਾਇਆ ਉਲਟਾ ਜਿਵੇਂ ਕੋ ਸਾਡੇ ਉੱਤੇ ਕੀ ਕੁਛ ਕਰਦਾ ਪਿਆ ਉਲਟਾ ਸਾਡੇ ਤੇ ਸਾਨੂੰ ਜੁੱਤੀਆਂ ਮਾਰਨੀਆਂ ਸ਼ੁਰੂ ਕਰਤੀਆਂ ਜਿੱਦਾਂ ਛੁੱਟਾ ਪਰਚਾ ਛੱਡ ਤੇ ਤੁਹਾਡੀ ਕੀ ਸਰਕਾਰ ਤੋਂ ਮੰਗੇ ਸਾਡੇ ਕਹਿੰਦੇ ਕਿ ਸਾਡੇ ਜਿਹੜਾ ਸਾਨੂੰ ਫਸਾਉਂਦਾ ਪਿਆ ਇਹ ਇੰਨੀ ਹਰਾਸ਼ਮੈਂਟ ਨਹੀਂ ਜੜ ਸਕਦੇ ਅਗੇ ਅਸੀਂ ਨਹੀਂ ਜਰਨ ਜੋਗ ਅਗੇ ਨਾ ਇਹ ਨਾ ਕੰਜਰਖਾਨੇ ਚ ਅਜ ਤੱਕ ਕਦੀ ਪਈਆਂ ਗਲਤ ਗੱਲਾ ਚ ਅਜ ਤੱਕ ਜਿ ਸਾਰੀ ਮਜ਼ੂਮਰ ਪਲਮਾਨ ਸੀ ਚ ਨਿਕਲ ਗਈ ਆ ਕਦੀ ਗੱਲਬਾਤ ਇਹੋ ਜਿਹੀ ਕਦੀ ਨਾ ਮਾਰੀ ਕੀਤੀ ਨਾ ਕੁਛ ਇਹਨੇ ਦੇ ਬਿਨਾ ਵਜ੍ਹਾ ਹੀ ਆ ਕੇ ਸਾਡ ਨੂੰ ਬਿਨਾ ਵਜ੍ਹਾ ਹੀ ਆ ਕੇ ਕਸੀਟ ਲੀਤਾ ਆਪਣੀ ਪਾਗਲਪਨ ਚ ਸਾਨੂੰ ਕਸੀਟ ਲੀਤਾ ਇਸ ਦਿਨ ਮੈਂ ਬੈ ਰਿਕਾਰਡ ਬੀਐਸਪੀ ਚਰਨਗੋਰ ਮੇਰੇ ਨਾਲ ਨੇ ਸਦਾ ਬਲਵਿੰਦਰ ਸਿੰਘ ਐਸਐਚਓ ਕਾਦੀਆਂ ਸਾਡਾ ਪ੍ਰਸ਼ਾਸਨ ਵੱਲੋਂ ਆਮ ਪਬਲਿਕ ਨੂੰ ਕਿਸਾਨਾਂ ਨੂੰ ਜ਼ਿੰਮੇਦਾਰਾਂ ਨੂੰ ਇੱਕ ਸੰਦੇਸ਼ ਹੈ ਕਿ ਇਲੈਕਸ਼ਨ ਕੋਲ ਲੱਗਾ ਹੋਇਆ ਹੈ ਕਿ ਜਿਸ ਤਰ੍ਹਾਂ ਆਮ ਦੇਖਣ ਜੀ ਆਂਦਾ ਆ ਕਿ ਜਦੋਂ ਫਸਕਟਾਈ ਦਾ ਸੀਜ਼ਨ ਆਂਦਾ ਹੈ ਤੇ ਕਿਸਾਨ ਜਿਹੜੇ ਜ਼ਿੰਮੇਦਾਰ ਨੇ ਉਹ ਰੇਨ ਖੋਦ ਨੂੰ ਅੱਗ ਲਗਾਉਂਦੇ ਨੇ ਸਟੇਬਲ ਬਰਨਿੰਗ ਹੁੰਦੀ ਹੈ ਇਲੈਕਸ਼ਨ ਕੋਲ ਲੱਗਾ ਹੋਇਆ ਹੈ ਸਭ ਨੂੰ ਮਰੀ ਸਖਤ ਅਦਾਇਤਾ ਹੈ ਕਿ ਕੋਈ ਵੀ ਇਹੋ ਜਿਹਾ ਕਾਰਵਾਈ ਨਹੀਂ ਕਰਨੀ ਕੋਈ ਇਹੋ ਜਿਹਾ ਸਟੱਪਲ ਬਰਨਿੰਗ ਨਹੀਂ ਕਰਨੀ ਕਾਲੀ ਨੂੰ ਅਗ ਨਹੀਂ ਲਾਣੀ ਤੇ ਨਹੀਂ ਤੇ ਉਹਨਾਂ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕਰਨੀ ਸਾਨੂੰ ਬਿਜੂਰ ਹੋਣਾ ਪਏਗਾ ਤੇ ਜੇੜਾ ਕੋਈ ਇਹੋ ਜਿਹਾ ਕੰਮ ਕਰੇਗਾ 100% ਉਪਤੰਦੀ ਕਾਰਵਾਈ ਹੋਏਗੀ ਕਾਨੂੰਨੀ ਕਾਰਵਾਈ ਹੋਏਗੀ ਤੇ ਕਿਰਪਾ ਕਰਕੇ ਇਹੋ ਜਿਹਾ ਕੰਮ ਨਹੀਂ ਕਰਨਾ ਤੇ ਵਾਤਾਵਰਨ ਨੂੰ ਸ਼ੁੱਧ ਰੱਖਣਾ ਤੇ ਜਿਹੜਿਆ ਜਿਹਦੇ ਨਾਲ ਆਮ ਜਿਹੜੀਆਂ ਜਿੱਦ ਤੱਕ ਦਿਖਣ ਜਾਂਦਾ ਕਿ ਜਦੋਂ ਕੋਈ ਅਗਲ ਗਈ ਜਾਂਦੀ ਹੈ ਵਾਤਾਵਰਨ ਸ਼ੁੱਧ ਹੁੰਦਾ ਹੈ ਲੋਕਾਂ ਵਿੱਚ ਬਿਮਾਰੀਆਂ ਫੈਲਦੀਆਂ ਨੇ ਸਖਤ ਵਿਧਾਤਾ ਨੇ ਸਰਕਾਰ ਦੀਆਂ ਰੈਗੂਲੇਸ਼ਨ ਦੀਆਂ ਤੇ ਕੋਈ ਹੋਜੀ ਕਾਰਵਾਈ ਨਹੀਂ ਕਰਨੀ ਕੋਈ ਸਟੱਪਲ ਬਗ ਨਹੀਂ ਕਰ ਨਹੀਂ ਤੇ ਕੋਈ ਕਾਨੂੰਨ ਦੇ ਦਰਜ ਨਹੀਂ ਆਣਾ ਧੰਨਵਾਦ ਕੱਲ ਮਿਤੀ 13-4 ਕਵੀ ਨੂੰ ਥਣ ਕਾਦੀਆਂ ਦੇ ਮੋਹੱਲਾ ਤ론 ਬਰਬਖੇ ਇਕਨਾ ਬਜ਼ੁਰਗ ਨੂੰ ਕੁੱਟਮਾਰ ਦੀ ਵੀਡੀਓ ਆਨਲਾਈਨ ਹੋਈ ਸੀ ਉਸ ਬੰਦੇ ਦੀ ਥਾਣੇ ਐਸਓ ਸਾਹਿਬ ਦੇ ਕੋਲ ਬੰਦ ਸਿੰਘ ਹੋਰ ਕੋਲ ਇਕਨਾ ਦਿਖਾਸੀ ਮਸੂਰ ਹੋਈ ਸੀ ਤੇ ਐਸਓ ਸਾਹਿਬ ਨੇ ਇਸੇ ਤੋਂ ਤਤੰਦ ਕਾਰਵਾਈ ਕਰਨ ਦਿਓ ਆ ਉਹ ਜਿਹੜੇ ਜੁਰੂ ਸੀ ਮੰਗਲਦਾਸ ਜੀ ਉਹਨਾਂ ਦੇ ਬਿਆਨ ਤੇ ਪਰਚਾ ਰਜਿਸਟਰ ਕੀਤਾ ਤੇ ਜਿਹੜੇ ਉਹ ਜਿਹੜੇ ਜਿਹਨਾਂ ਨੇ ਜਿਹਨਾਂ ਨੂੰ ਕੁੱਟਮਾਰ ਕੀਤੀ ਉਹਨਾਂ ਤੁਰੰਤ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਇਸ ਤੋਂ ਇਲਾਵਾ ਜੇ ਉਹ ਗਾਮ ਵੀ ਹੋਰੀ ਕੋਈ ਕਾਰਵਾਈ ਨਾ ਕਰਨ ਉਹਨਾਂ ਤੇ ਪ੍ਰਿੰਟ ਰੈਕਸ਼ਨ ਦਿੱਤਾ ਗਿਆ ਇਹ ਜੋ ਮੈਂ ਇਹ ਗੱਲ ਕਹਾਂਗਾ ਜਿਵੇਂ ਵੀਡੀਓ ਗਰਨ ਹੋ ਸੀ ਤੇ ਉਹ ਤੋਂ ਤਰਨਕਲੀ ਐਕਸ਼ਨ ਦਿੱਤਾ ਗਿਆ ਉੱਤੇ ਤਰਨਕਲੀ ਕਾਰਵਾਈ ਕਰਦੇ ਆ ਉਹ ਜਿਹੜੇ ਉਹ ਜੋ ਉਹਨਾਂ ਨੂੰ ਸਾਥ ਹੋਇਆ ਗਿਆ ਮੁਜੁਰੇ ਕਰਦੇ ਕਿਸੀ ਉਹ ਉਹ ਗਾਟ ਨੂੰ ਆਰਟੀਕਲ ਡਿਸੀਜ ਉਹਨਾਂ ਕੋਲ ਪਾਣੀ ਪੂਰਨ ਦਾ ਪੈਂਦਰ ਹੋ ਰਹਾ ਸੀ ਕਿਨੇ ਜਾਂ ਕਰਦੇ ਕਿ ਨਾਮ ਉਹਨੇ ਤਿੰਨ ਮੁੰਡਿਆਂ ਨੂੰ ਉਹਨੇ ਲਿਖਾਇਆ ਸੀ ਕਿ ਤਰਸੀਮ ਕੁਮਾਰ ਸੀ ਗਵਾਂਢੀ ਕਿ ਉਹਨਾਂ ਦੇ ਗਵਾਂਢੀ ਉਹਨਾਂ ਦਾ ਬੇਟਾ ਸੀ ਕਰਨ ਜੀ ਗਵਾਂਢੀ ਹੋ ਸੀ ਮੋਹਿਤ ਕੁਮਾਰ ਸੌਰੀ ਉਹ ਗੁਲਸ਼ਕ ਕੁਮਾਰ ਜੀ ਕੀ ਕਰਦੇ ਕਿ ਉਹਨੇ ਬੰਗੀਆਂ ਤਰ੍ਹਾਂ ਲਿਖਿਆ ਉਹਨਾਂ ਦੇ ਐਫਐਸਆਰ ਜੀ ਕੀਤੀ ਗਈ ਹੈ ਤੇ ਉਹਨਾਂ ਦਾ ਇਸ ਤੋਂ ਲਾਗੂ ਨਾਲ ਪਰਟੀਕਲ ਨਹੀਂ ਕੀਤਾ ਗਿਆ ਉਹ ਇਸ ਤੋਂ ਹਾਂ ਜੀ ਆਸੁਰਤ ਹੈ ਜੀ ਬਿਸਵਾ